ਅਸੀਂ ਵੋਟਾਂ ਪਾਉਣ ਲਈ ਪਹੁੰਚੇ ਹਾਂ ਔਰ ਆਪਣੀ ਮਤ ਦਾ ਜਿਹੜਾ ਅਧਿਕਾਰ ਹੈ, ਵਰਤੋਂ ਉਹਦੀ ਕੀਤੀ ਹੈ ਵੋਟ ਦੇ ਅਧਿਕਾਰ ਦੀ।
ਔਰ ਅੱਗੇ ਅੱਗੇ ਹੋਵੋ।
ਔਰ ਧੱਕੇਸ਼ਾਹੀ ਸਿਰਫ ਇਹ ਹੈ ਕਿ ਵੋਟਾਂ ਕੱਟੀਆਂ, ਇਲਾਕੇ ਕੱਟੇ ਗਏ ਨੇ, ਲੋਕ ਪਰੇਸ਼ਾਨ ਨੇ, ਅੱਜ ਬਾਹਰੋਂ ਹੋ ਹੋ ਮੁੜ ਰਹੇ ਨੇ। ਕਰੀਬ ਤੁਸੀਂ ਗੱਲ ਲਓ ਕਿ ਤੁਸੀਂ ਲਾਈਨਾਂ ਦੇ ਵਿੱਚ ਲੋਕ ਲੱਗੇ, 4-4, 5-500 ਬੰਦੇ ਦੇ ਵੋਟਾਂ ਹੀ ਹੈ ਨਹੀਂ ਗੀਆਂ। ਕਿਰਨ ਕਲੋਨੀ ਦੀਆਂ ਵੋਟਾਂ ਹੀ। ਸਾਡੇ ਇਲਾਕੇ, ਮੈਂ ਆਪਣੇ ਘਰ ਦੀ ਗੱਲ ਕਰ ਰਿਹਾ ਕਿ ਇਹਦੇ ਨਾਲ ਹੀ ਘੱਟੋ ਘੱਟ 2-2.5 ਹਜ਼ਾਰ ਵੋਟ ਕੱਟੀ ਹੈ ਇੱਥੋਂ ਦੀ।
ਤੇ ਕੀ ਕਾਰਨ ਕੀ ਸਮਝਦੇ ਹੋ? ਲੱਗਦਾ ਹੈ ਕਿ ਸਰਕਾਰ ਬੁਖਲਾਹਟ ਚ ਸੀਗੀ ਇਸ ਟਾਈਮ?
ਬੁਖਲਾਹਟ 'ਚ ਹੀ ਹੈ ਜੀ, ਮਤਲਬ ਕੋਈ ਤਿਆਰੀ ਨਹੀਂ, ਉਹਨਾਂ ਦਾ ਮਨ ਹੀ ਨਹੀਂ ਇਲੈਕਸ਼ਨ ਕਰਾਉਣ ਨੂੰ। ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨਾਲ ਇਲੈਕਸ਼ਨ ਕਰਾ ਰਹੇ ਆ। ਜੇ ਉਹਨਾਂ ਨੂੰ ਇਹ ਵੀ ਇਹ ਇਲਾਕੇ ਜਿਹੜੇ ਜਿੱਥੇ ਸਟਰੋਂਗ ਹੈ ਜ਼ਿਆਦਾ ਸਿਸਟਮ, ਉੱਥੇ ਵੋਟਾਂ ਹੀ ਘਟਾ ਦਿਓ, ਉਹਦਾ ਤਾਂ ਕੋਈ।
ਲੇਕਿਨ ਗੁਰਜੀਤ ਜੀ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਵਿੱਚ ਇਸ ਤਰ੍ਹਾਂ ਦੇ ਅਗਰ ਵੋਟਰ ਨੂੰ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਮਿਲੇਗਾ ਤੇ ਉਹ ਕਿਸ ਤਰ੍ਹਾਂ ਆਪਣੀ ਮਨਪਸੰਦੀ ਜਿਹੜੀ ਆ?
ਦੇਖੋ, ਡੈਮੋਕ੍ਰੇਸੀ ਨਾਂ ਦਾ ਤੇ ਹੈ ਹੀ ਨਹੀਂ, ਇਹ ਤੇ ਡਿਕਟੇਟਰਸ਼ਿਪ ਹੈ ਨਾ। 3 ਸਾਲ ਤੋਂ ਕਾਰਪੋਰੇਸ਼ਨ ਹੀ ਹੈ ਨਹੀਂ, ਨਾ ਕਾਉਂਸਲਰ ਨਾ ਮੇਅਰ, ਸ਼ਹਿਰ ਦੇ ਵਿੱਚ ਗੰਦ ਚਾਰ ਚੁਫੇਰੇ ਖਿਲਰਿਆ ਪਿਆ ਆ। ਡੈਮੋਕ੍ਰੇਸੀ ਤਾਂ ਹੈ ਹੀ ਨਹੀਂ, ਇਹ ਤੇ ਡਿਕਟੇਟਰਸ਼ਿਪ ਹੈ। ਔਰ ਇਹ ਡਿਕਟੇਟਰਸ਼ਿਪ ਦੇ ਕਾਰਨ ਹੈ ਕਿ ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ, ਮਾਨਯੋਗ ਸੁਪਰੀਮ ਕੋਰਟ ਦੇ ਕਹਿਣ ਤੇ ਇਲੈਕਸ਼ਨ ਹੋ ਰਹੀ ਹੈ। ਇਹਨਾਂ ਦਾ ਤੇ ਮਨ ਹੀ ਨਹੀਂ ਹੈਗਾ ਇਲੈਕਸ਼ਨ ਕਰਾਉਣ ਨੂੰ।
ਅੱਛਾ ਸਰ, ਉਹ ਕਹਿ ਰਹੇ ਨੇ ਕਿ ਅਸੀਂ ਤੇ ਵਿਕਾਸ ਦੇ ਨਾਂ ਤੇ ਵੋਟ ਮੰਗ ਰਹੇ ਹਾਂ, ਜੋ 70 ਸਾਲਾਂ ਦੀ ਆਜ਼ਾਦੀ ਨਹੀਂ ਉਹ ਅਸੀਂ ਕਰਕੇ ਦਿਖਾਇਆ ਤੇ ਇਸ ਕਰਕੇ VOTING ਵਿੱਚ ਆਏ ਹਾਂ।
ਉਹਨਾਂ ਕੋਲ ਦਰਬਾਰ ਸਾਹਿਬ ਚੜ੍ਹ ਕੇ ਦੱਸੋ ਸੂਟ ਕਿੰਨੇ ਵੰਡੇ ਜੇ, ਸ਼ਰਾਬ ਕਿੰਨੀ ਵੰਡੀ ਜੇ ਤੇ ਪੈਸਾ ਕਿੰਨਾ ਵੰਡਿਆ ਜੀ। ਚਲੋ ਚਲੋ ਦਰਬਾਰ ਸਾਹਿਬ, ਉਹਨਾਂ ਕੋਲ ਧਾਰੀਵਾਲ ਸਾਹਿਬ ਨੂੰ ਆਇਓਗੇ ਇੱਥੇ, ਕਹਿ ਸਕਦੇ ਜੋ ਉੱਥੇ ਆ ਕੇ। ਇਹ ਸਭ ਗੱਲਾਂ ਕਹਿਣ ਦੀਆਂ ਨੇ, ਵਿਕਾਸ ਦੇ ਹੋਵੇ ਤੇ ਇਹ ਵੋਟਾਂ ਨਾ ਕਰਾਉਣ। ਇਹ ਤੇ ਆਪ ਕਹਿੰਦੇ ਵੀ ਕਰਾਓ। ਤੇ ਸੁਪਰੀਮ ਕੋਰਟ ਨੇ ਡਾਂਟ ਕੇ, ਜਦੋਂ ਹਾਈ ਕੋਰਟ ਨੇ ਆਰਡਰ ਕਰਦੇ ਫਿਰ ਸੁਪਰੀਮ ਕੋਰਟ ਗਏ ਜੇ ਸਾਡੀ ਤਿਆਰੀ ਨਹੀਂ ਗੀ।
ਨਹੀਂ,
ਜੇ ਬੰਦੇ ਨੇ ਵਿਕਾਸ ਕੀਤਾ ਹੋਵੇ ਤੇ ਉਹਨੂੰ ਤਾਂ ਲੋੜ ਹੀ ਨਹੀਂ, ਤੇ ਉਹ ਤੇ ਇੱਕ ਚੀਜ਼ ਪੈਂਡਿੰਗ ਹੈ, ਉਹ ਤੇ ਆਪ ਕਹਿੰਦਾ ਵੀ ਇਹੋ ਜਿਹੀ ਇਹਨੂੰ ਕੰਪਲੀਟ ਕਰੋ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਗਰ ਤੁਸੀਂ ਆਪਣੇ ਭਵਿੱਖ ਨੂੰ ਬਚਾਉਣਾ ਤੇ ਝਾੜੂ ਦੇ ਵੋਟ ਪਾਓ।
ਆਹੋ, ਉਹ ਤੇ ਉਹਨਾਂ ਦੇ ਕਹਿਣ ਨਾਲ ਥੋੜ੍ਹਾ ਕੋਈ ਲੋਕਾਂ ਦਾ ਹੋਣਾ ਹੈ, ਲੋਕਾਂ ਨੇ ਤੇ ਆਪਣਾ ਫੈਸਲਾ ਲੈਣਾ ਹੈ। ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਤੇ ਪੰਜਾਬ ਬਹੁਤ ਜ਼ਿਆਦਾ ਗੋਰੇ ਇੱਥੇ ਨੌਕਰੀ ਕਰਨ ਆ ਗਏ ਨੇ ਬਹੁਤ ਜ਼ਿਆਦਾ, ਤੇ ਨਸ਼ੇ ਕਿਤੇ ਹੈ ਨਹੀਂ ਕਿ ਮੁੱਖ ਮੰਤਰੀ ਦੇ ਸੁੱਤੇ ਨੇ ਉਹ ਤੇ ਮਤਲਬ ਆਪਣੀ ਮੌਜ 'ਚ ਨੇ, ਉਹਨਾਂ ਨੂੰ ਥੱਲੇ ਜ਼ਮੀਨ ਦਾ ਇੱਕ ਕਿਤੇ ਪਤਾ ਹੀ ਨਹੀਂ ਕਿ ਕੀ ਹੋਣ ਡਿਆ। ਇੱਥੇ ਅੰਮ੍ਰਿਤਸਰ ਦੇ ਵਿੱਚ ਵੇਖ ਲਓ ਵੀ ਕਿੰਨਾ ਨਸ਼ਾ, ਹਰ ਪਿੰਡ ਦੇ ਵਿੱਚ ਨਸ਼ੇ ਨਾਲ ਮੌਤਾਂ ਹੋ ਰਹੀਆਂ, ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਪੰਜਾਬ ਦਾ ਵਿਕਾਸ ਹੋ ਰਿਹਾ। ਜੇ ਇਹਨਾਂ ਨੂੰ ਆਪਾਂ ਵਿਕਾਸ ਕਹਿੰਦੇ ਆ ਕਿ ਨਸ਼ੇ ਵਿਕਣੇ, ਗੁੰਡਾਗਰਦੀਆਂ ਹੋਣੀਆਂ ਔਰ ਐਕਸਟੋਰਸ਼ਨ ਕਾਲਾਂ ਆਉਣੀਆਂ, ਤੁਸੀਂ ਵੋਟਾਂ ਨਹੀਂ ਕਰਾਉਣੀਆਂ, ਜੇ ਇਹ ਵਿਕਾਸ ਹੈ ਤੇ ਫਿਰ ਮੁੱਖ ਮੰਤਰੀ ਸਾਹਿਬ ਕਿਸੇ ਹੋਰ ਦੁਨੀਆ 'ਚ ਚਲੇ ਜਾਣ। ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਬਹੁਤਾ ਚਿਰ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਅੱਛਾ ਜੀ, ਬੀਜੇਪੀ ਕਹਿ ਰਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਂ ਦੇ ਉੱਤੇ ਵੋਟ ਪਾਓ ਜੀ।
ਗੁਰਜੀਤ ਜੀ, ਕਿੰਨੀਆਂ ਸੀਟਾਂ ਆ ਰਹੀਆਂ? ਰਾਮ ਮੰਦਰ ਦੇ ਨਾਂ ਤੇ ਵੋਟ ਮੰਗੀ ਜਾ ਰਹੀ।
ਮੈਂ ਨਾ ਇਹ ਦੇਖੋ, ਆਹ ਜਿਹੜੀ ਨਗਰ ਨਿਗਮ ਦੀ ਇਲੈਕਸ਼ਨ ਹੈ ਨਾ, ਇਹ ਇਲੈਕਸ਼ਨ ਹੁੰਦੀ ਹੈ ਲੋਕਲ ਬੰਦਿਆਂ ਦੀ ਇਲੈਕਸ਼ਨ, ਦੂਜਾ ਪਾਰਟੀ ਦੀ ਇਲੈਕਸ਼ਨ। ਰਾਮ ਮੰਦਿਰ ਦੀ ਇਲੈਕਸ਼ਨ ਦੇ ਉੱਤੇ ਉਹ ਉੱਥੋਂ ਵੀ ਹਾਰ ਗਏ, ਅਯੋਧਿਆ ਤੋਂ ਵੀ। ਉਹਨਾਂ ਨੂੰ ਸਮਝ ਨਹੀਂ ਲੱਗਦੀ ਜੇ ਰਾਮ ਜੀ ਕਿੰਨਾ ਨਾਲ ਨੇ, ਰਾਮ ਜੀ ਕਣ ਕਣ 'ਚ ਵਸੇ ਨੇ। ਉਹ ਆਪਣਾ ਬ੍ਰਾਂਡ ਨਾ ਬਣਾਉਣ ਇਸ ਗੱਲ ਨੂੰ, ਰਾਮ ਜੀ ਸਾਰਿਆਂ ਦੇ ਨੇ, ਕਿਸੇ ਇੱਕ ਦੇ ਰਾਮ ਜੀ ਨਹੀਂਗੇ। ਇਹ ਰਾਮ ਜੀ ਨੇ ਸਾਨੂੰ ਅੱਗੇ ਤੋਂ ਲੋਕ ਸਭਾ ਜਿਤਾਈ ਸੀ,
ਔਜਲਾ ਜੀ,
ਕਿੰਨੀਆਂ?
ਇਹਨਾਂ ਨੂੰ ਪਤਾ ਨਹੀਂ ਲੱਗਦਾ ਜੀ ਇਸ ਗੱਲ ਦਾ।
ਸਲੋ ਚੱਲਣ ਦੀ VOTING ਬੜੀ ਸਲੋ ਚੱਲ ਰਹੀ ਹੈ, ਲੋਕੀ ਵੋਟ ਪਾਉਣ ਨਹੀਂ ਆਉਂਦੇ, ਬੜੇ ਘੱਟ ਆ ਰਹੇ।
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਨਿਕਲੋ। ਕੁਝ ਆੜੀ ਵੋਟ ਲੋਕੀ ਆ ਰਹੇ ਨੇ ਪਰ ਬਾਹਰੋਂ ਮੁੜ ਮੁੜ ਜਾ ਰਹੇ ਨੇ ਕਈ, ਕਾਫੀ 25-30%।
ਨਹੀਂ, VOTING ਕੱਟੀ ਕਿਉਂ ਗਈ ਹੈ? ਕਿਉਂ ਕੱਟੀਆਂ ਗਈਆਂ?
ਇਹ ਤੇ ਹੁਣ ਇਹ ਦੱਸ ਸਕਦੇ ਇਹਨਾਂ ਨੂੰ ਇਹ ਵੀ ਘੱਟ ਘੱਟ ਲੋਕਾਂ ਕੋਲ ਜਾਣਾ ਪਊਗਾ। ਹੁਣ ਵਿਰੋਧ ਤੇ ਹੈਗਾ ਹੀ ਆ। ਜੇ ਫਰਜ਼ ਕਰੋ 1000 ਦੇ ਵਿੱਚ 75 ਦਾ ਵਿਰੋਧ ਹੈ ਤੇ ਜੇ ਉਹ 300 ਕੱਟ ਦੇਣਗੇ ਤੇ ਮੰਨ ਲਓ ਕਿ ਹੋਰ ਵੀ ਉਹਦੇ ਚੋਂ 200-250 ਬੰਦੇ ਤੱਕ ਨਹੀਂ ਅਪਰੋਚ ਕਰਨਾ ਪਊ ਕਿ ਜਾ ਉਹਨਾਂ ਨੂੰ ਮਤਲਬ ਮੈਨੇਜ ਕਰਨਾ ਸੌਖਾ ਦੂਜਿਆਂ ਨੂੰ।
ਗੁਰਜੀਤ ਜੀ, ਕਿੰਨੀਆਂ ਸੀਟਾਂ ਆ ਰਹੀਆਂ ਸ਼ਾਮ ਤੱਕ?
65 ਸੀਟਾਂ ਸੀ ਲਵਾਂਗੇ।
ਤੁਹਾਡੀ ਵਾਰਡ ਸੀਗੀ, ਉਹ ਬੜਾ ਪਿਆਰ
ਕਾਰਨ 65 ਦਾ ਕਿਵੇਂ ਅੰਕੜਾ ਆ ਗਿਆ ਜੀ? 65
65
ਸੀਗਾ ਤੁਹਾਡਾ।
71 ਦੀ ਲੜਾਈ ਹੋਈ ਸੀ।
ਦਾ ਅੰਕੜਾ ਮੈਂ ਤੁਹਾਨੂੰ ਮੈਂ ਦੱਸਦਾ ਇੱਦਾਂ, ਇਹਦਾ ਬੜਾ ਸਿੱਧਾ ਜਿਹਾ ਮਤਲਬ ਗੱਲ ਹੈਗੀ ਹੈ। ਸਾਡੇ ਦੇਖੋ ਜਿਹੜੇ ਕੌਂਸਲਰ ਰਹੇ ਹੈ, ਉਹਨਾਂ ਨੇ ਉਦੋਂ ਕੰਮ ਕੀਤਾ। ਸਾਡੇ 64 ਕੌਂਸਲਰ ਸੀ, ਉਹਨਾਂ ਨੇ ਬਹੁਤ ਕੰਮ ਕੀਤਾ ਸੀ। ਚਲੋ ਉਹਨਾਂ 'ਚੋਂ ਕਈ ਆਮ ਆਦਮੀ 'ਚ ਚਲੇ ਗਏ, ਪਰ 40-42 ਕੌਂਸਲਰ ਸਾਡੇ ਉਸ ਸਮੇਂ ਦੇ ਜਿਹੜੇ ਜਿਨ੍ਹਾਂ ਨੇ ਪੂਰਨ ਤੌਰ ਤੇ ਇਲਾਕੇ ਦਾ ਵਿਕਾਸ ਕਰਾਇਆ ਤੇ ਲੋਕਾਂ ਨੂੰ ਪਤਾ ਹੈ ਇਹਨਾਂ ਦਾ ਕੋਈ ਵੀ ਬੰਦਾ ਉਹਨਾਂ ਇਲਾਕਿਆਂ 'ਚ ਕੰਮ ਨਹੀਂ ਕੀਤਾ 3 ਸਾਲਾਂ ਤੋਂ। ਜਾਂ ਤੇ ਇਹ ਕੁਝ ਆਪਣਾ ਹੀ ਬੰਦੇ ਅੱਗੇ ਲਾ ਕੇ ਕੰਮ ਕਰਾ ਦਿੰਦੇ ਤਾਂ ਵੀ ਇਹਨਾਂ ਨੂੰ ਕੋਈ ਆਸ ਉਮੀਦ ਬੱਝਦੀ। ਇੱਕ ਤਾਂ ਸਾਡੀ ਜਿਹੜਾ ਅੰਕੜਾ ਉਹ ਇਸ ਤਰੀਕੇ ਨਾਲ ਹੈ। ਦੂਜੀ ਗੱਲ ਇਹ ਹੈ ਵੀ ਲੋਕਾਂ ਨੂੰ ਜਿੱਦਾਂ ਦੀ ਐਕਸਟੋਰਸ਼ਨ ਕਰ ਰਹੀ ਹੈ, ਜਿੱਦਾਂ ਦੇ ਹਾਲਾਤ ਪੈਦਾ ਹੋ ਰਹੇ ਆ, ਉਹ ਕਿਤੇ ਨਾ ਕਿਤੇ ਸਾਨੂੰ ਜਿਹੜਾ ਉਸ ਚੀਜ਼ ਦਾ ਲੋਕਾਂ ਨੂੰ ਇਹ ਹੈ ਵੀ ਸੈਕੂਲਰ ਥਾਟ ਵਾਲੇ ਬੰਦੇ ਲੈ ਕੇ ਆਓ, ਜਿਹੜੇ ਬੰਦੇ ਇਹਨਾਂ ਨੂੰ ਕੰਟਰੋਲ ਕਰ ਸਕਦੇ, ਜਿਹੜੀ ਗੱਲ ਕਰ ਸਕਦੇ ਉੱਤੇ ਗੱਲ ਕਰੋ। ਇੱਕ ਵੀ ਬੰਦੇ ਦਾ ਕੋਈ ਇਹਨਾਂ ਦਾ ਬਿਆਨ ਵੇਖਿਆ, ਕੋਈ ਭ੍ਰਿਸ਼ਟਾਚਾਰ ਤੇ ਆਇਆ ਹੋਵੇ, ਕੋਈ ਨਸ਼ੇ ਤੇ ਆਇਆ ਹੋਵੇ, ਕੋਈ ਦੜੇ ਸੱਟੇ ਤੇ ਆਇਆ ਹੋਵੇ?
ਉਹ ਕਹਿੰਦੇ ਕਿ ਅਸੀਂ ਬੰਦੇ ਇੰਨੇ ਫੜਦੇ, ਭ੍ਰਿਸ਼ਟਾਚਾਰੀ ਅੰਦਰ ਕਰ ਦਿੱਤੇ ਤੇ ਫੇਰ ਕੀ ਲੋੜ ਆ?
ਇਹਨਾਂ ਦੇ ਇੱਕ ਉਹਨਾਂ ਕੋਲ ਕੁੰਵਰ ਵਿਜੇ ਪ੍ਰਤਾਪ ਜੀ ਦੀ ਇੰਟਰਵਿਊ ਵੇਖੋ, ਉਹਦੇ ਜਵਾਬ ਦੇ ਲਓ, ਫਿਰ ਅਸੀਂ ਵੀ ਦੱਸ ਦਿਆਂਗੇ ਤੁਹਾਨੂੰ।
ਗੁਰਜੀਤ ਜੀ, ਤੁਹਾਡੀ ਵਾਰਡ ਸੀਗੀ, ਤੁਹਾਨੂੰ ਬਹੁਤ ਪਿਆਰ ਵੀ ਮਿਲਦਾ ਰਿਹਾ ਇਸ ਵਾਰਡ ਤੋਂ, ਕੀ ਉਮੀਦ ਰੱਖਦੇ ਹੋ?
ਨਹੀਂ, ਜਿੱਤਾਂਗੇ ਵਾਰਡ, ਅਸੀਂ ਜਿੱਤਾਂਗੇ ਔਰ ਮੈਨੂੰ ਲੋਕਾਂ ਤੇ ਉਮੀਦ ਹੈ ਔਰ ਸਾਡੇ ਕੰਮਾਂ ਤੇ ਉਮੀਦ ਹੈ।
ਅੱਛਾ ਸਰ, ਅਜਨਾਲੇ ਰਾਤੀ ਫਾਇਰਿੰਗ ਹੋਈ ਹੈ, ਲਾਅ ਐਂਡ ਆਰਡਰ ਨੂੰ ਉੱਥੇ ਕਿਵੇਂ ਦੇਖਦੇ ਹੋ?
ਫਾਇਰਿੰਗ ਹੋਈ ਹੈ।
ਇਹ ਤੇ ਧਾਰੀਵਾਲ ਸਾਹਿਬ ਦੱਸਣ। ਅਜਨਾਲੇ ਫਾਇਰਿੰਗ ਹੋ ਰਹੀ, ਅਜਨਾਲੇ ਥਾਣੇ ਦੇ ਉੱਤੇ ਬੰਬ ਡਿੱਗ ਰਹੇ ਆ, ਥਾਣੇ ਤੇ ਬੰਬ ਡਿੱਗ ਰਹੇ ਨੇ। ਇਹ ਤੇ ਧਾਰੀਵਾਲ ਨੂੰ ਪੁੱਛੋ ਨਾ ਵੀ ਕਿੱਥੇ ਲਾਅ ਐਂਡ ਆਰਡਰ। ਹਰ 8ਵੇਂ 10ਵੇਂ ਵਪਾਰੀ ਨੂੰ, 5ਵੇਂ 7ਵੇਂ ਵਪਾਰੀ ਨੂੰ ਐਕਸਟੋਰਸ਼ਨ ਕਾਲਾਂ ਆ ਰਹੀਆਂ ਨੇ, ਲਾਅ ਐਂਡ ਆਰਡਰ ਕਿੱਥੇ ਹੈਗਾ ਇਹ?
ਪਰ ਉਹ ਕਹਿ ਰਹੇ ਕਿ ਲਾਅ ਐਂਡ ਆਰਡਰ ਸਥਿਤੀ ਡਾਟੇ ਕਢਾ ਲਓ, ਸਭ ਤੋਂ ਵਧੀਆ ਡਾਟੇ ਸਾਡੇ ਨੇ, ਸਭ ਤੋਂ ਜ਼ਿਆਦਾ ਜਿਹੜੀ ਹੈ ਸ਼ਾਂਤੀ ਸਾਡੇ ਟਾਈਮ ਤੇ ਹੋਈ ਹੈ।
2 ਨੰਬਰ ਤੇ ਪੰਜਾਬ।
ਇਹ ਮੇਰਾ ਖਿਆਲ ਹੈ ਵੀ ਥਾਣਿਆਂ 'ਚ ਬੰਬ ਡਿੱਗਣੇ ਇਹਨਾਂ ਨੂੰ ਸ਼ਾਂਤੀ ਗਿਣਦੇ ਨੇ, ਜੇ ਐਕਸਟੋਰਸ਼ਨ ਕਾਲਾਂ ਨੂੰ ਇਹ ਸ਼ਾਂਤੀ ਗਿਣਦੇ ਨੇ। ਦਹਿਸ਼ਤ ਦਾ ਮਾਹੌਲ ਹੈ, ਜਿੱਥੇ ਕੋਈ ਮਰਜ਼ੀ ਚੇਨੀ ਲਾ ਲੇ, ਜਿੱਥੇ ਕੋਈ ਮਰਜ਼ੀ ਮਾਰ ਦੇ ਖੱਪ ਦੇ, ਕੋਈ ਨਿਆਂ ਹੈ? ਨਿਤ ਦਿਨ ਅੱਗੇ ਦੇਖੋ ਚੁਣੇ ਨੁਮਾਇੰਦੇ ਤੇ ਲੋਕ ਫੇਰ ਵੀ ਥੋੜ੍ਹਾ ਜਿਹਾ ਪਰਹੇਜ਼ ਕਰਦੇ ਸੀ, ਨਿਤ ਦਿਨ ਸਰਪੰਚਾਂ ਦੇ ਕਤਲ ਹੋ ਰਹੇ ਨੇ, ਚਿੱਟੇ ਦਿਨ ਹੋ ਰਹੇ ਨੇ।
ਅੱਛਾ ਸਰ, ਤੁਹਾਡਾ ਮੇਅਰ, ਅੱਛਾ ਇੱਕ ਸਵਾਲ ਹੈ ਜੀ, ਤੁਸੀਂ ਦਾਅਵੇ ਕਰ ਰਹੇ ਹੋ, ਤੁਹਾਡਾ ਮੇਅਰ ਕੌਣ ਹੋਏਗਾ?
ਇਹਨੂੰ ਲਾਅ ਐਂਡ ਆਰਡਰ ਕਹਿੰਦੇ ਨੇ। ਇਹ ਪਾਰਟੀ ਹਾਈ ਕਮਾਂਡ ਔਰ ਸਾਡੀ ਸੀਨੀਅਰ ਲੀਡਰਸ਼ਿਪ ਬਹਿ ਕੇ ਡਿਸਾਈਡ ਕਰੇਗੀ।
ਨਹੀਂ, ਪਰ ਫਿਰ ਵੀ ਕੁਝ ਨਾਮ ਸਾਹਮਣੇ ਆਏ ਹੋਣਗੇ ਜੀ।
ਨਹੀਂ, ਇਦਾਂ ਦੀ ਕੁਛ ਨਹੀਂ ਨਾ ਹੁੰਦਾ। ਜੇ ਪਹਿਲਾਂ ਤੋਂ ਪਹਿਲਾਂ ਜਿੱਤੀਏ ਆਪਾਂ, ਸ਼ਾਮੀ 4 ਰਹਿ ਗਏ, ਮੇਰਾ ਖਿਆਲ ਹੈ ਵੀ 5-7 ਘੰਟੇ ਰਹਿ ਗਏ ਨੇ, ਤੇ ਫਿਰ ਆਪਾਂ ਤੁਹਾਨੂੰ ਨਾਮ ਹੀ ਦੱਸਾਂਗੇ।
ਅੱਛਾ, ਇੱਕ ਹੋਰ ਚੀਜ਼ ਹੈ ਕਿ ਜੇਕਰ ਮੇਅਰ ਤੁਹਾਡਾ ਬਣਦਾ, ਤੁਸੀਂ ਸਮਝਦੇ ਹੋ ਕਿ ਸਰਕਾਰ ਜਿਹੜੀ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੀ, ਫਿਰ ਤੁਸੀਂ ਕੰਮ ਕਿਵੇਂ ਕਰੋਗੇ ਤੇ ਫੰਡ ਨਹੀਂ ਦੇਣਗੇ?
ਜਿੱਦਾਂ ਅੱਗੇ ਮੈਂ ਕਰਦਾ ਹਾਂ ਉਦਾਂ ਹੀ ਕਰਾਂਗੇ।
ਨਹੀਂ, ਤੁਸੀਂ ਤੇ ਚਲੋ ਕੇਂਦਰ ਦੇ,
ਲੋਕ ਸਭਾ ਤੇ ਉਹ ਵੀ ਫਿਰ ਤੁਸੀਂ ਕਹਿ ਦੋ ਕਿ ਬੀਜੇਪੀ ਦੀ ਹੈ।
ਹਾਂਜੀ, ਨਹੀਂ ਪਰ ਉਹ ਮੋਦੀ ਦੇ ਨਾਂ ਦੇ ਉੱਤੇ ਵੋਟ ਮੰਗੀ ਜਾ ਰਹੀ, ਬੀਜੇਪੀ ਵਾਲੇ ਕਹਿ ਰਹੇ ਕਿ ਮੋਦੀ ਜੀ ਦੇ ਵਿਕਾਸ ਦੇ ਨਾਂ ਤੇ ਵੋਟ ਪਾਣੀ ਹੈ।
ਇਹ ਸਾਨੂੰ ਕੰਮ ਕਰਨਾ ਆਉਂਦਾ ਹੈ, ਅਸੀਂ ਕਰਾਂਗੇ। ਮੈਂ ਗੱਲ ਤੇ ਦੱਸਤੀ ਹੈ, ਉਹ ਤੇ ਫਿਰ ਵਿਕਾਸ ਮੈਂ ਕਰਾਇਆ। ਜੇ ਮੋਦੀ ਦਾ ਵਿਕਾਸ ਤੇ ਫਿਰ ਉੱਥੇ ਕਿਉਂ ਨਹੀਂ ਹੋ ਗਿਆ ਗੁਰਦਾਸਪੁਰ 'ਚ?
ਹੂੰ
ਗੁਰਦਾਸਪੁਰ ਪੁੱਛੋ ਨਾ, ਉੱਥੇ ਸਨੀ ਦਿਓਲ ਨੂੰ ਦੁਬਾਰਾ ਕਿਉਂ ਨਹੀਂ ਜੇ ਖੜਾ ਕੀਤਾ? ਸੋਮ ਪ੍ਰਕਾਸ਼ ਜੀ ਨੂੰ ਉੱਥੋਂ ਕਿਉਂ ਨਹੀਂ ਦੁਬਾਰਾ ਖੜਾ ਕੀਤਾ? ਜੇ ਵਿਕਾਸ ਦੀ ਗੱਲ ਸੀ, ਤੁਹਾਨੂੰ ਬਾਹਰੋਂ ਕਿਉਂ ਬੰਦੇ ਲੈਣੇ ਪੈ ਰਹੇ ਆ? ਫਿਰ ਮੋਦੀ ਦੇ ਨਾਂ ਤੇ ਕਿਸੇ ਬੰਦੇ ਨੂੰ ਟਿਕਟ ਦੇ ਕੇ, ਵਰਕਰ ਨੂੰ ਦੇ ਕੇ ਖੜਾ ਕਰ ਦਿਓ।
ਹੂੰ।
ਇਹ ਬੰਦਿਆਂ ਦੀ ਗੱਲ ਹੁੰਦੀ ਹੈ ਜਿਨ੍ਹਾਂ ਨੇ ਕੰਮ ਕਰਨੇ ਹੁੰਦੇ, ਕੰਮ ਕਰਨ ਵਾਲੇ ਬੰਦੇ ਚਾਹੀਦੇ ਹੁੰਦੇ ਆ। ਉਹਨਾਂ ਨੂੰ ਪਤਾ।